ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਹਸਨਪੁਰ ਕਲਾਂ ਦੀ ਟੀਮ ਜੋ ਅੱਜ ਸਵੇਰ ਤੋਂ ਹੀ ਡੇਰਾ ਬਾਬਾ ਨਾਨਕ, ਜਿੱਥੇ ਕਿ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੇ ਲਈ ਸੇਵਾ ਕਰਨ ਵਾਸਤੇ ਆਈ ਹੈ ਜੀ। ਤੇ ਪਹਿਲਾਂ ਅਸੀਂ ਡੇਰਾ ਬਾਬਾ ਨਾਨਕ ਦੇ ਅਹ, ਨਾਲ ਲੱਗਦੇ ਪਿੰਡ ਕਾਲਾਂ ਵਾਲੀ, ਉੱਥੇ ਜਿਹੜੇ ਪਰਿਵਾਰ ਸੀਗੇ ਉਹਨਾਂ ਵਾਸਤੇ ਜੋ ਵੀ ਸਾਡੇ ਕੋਲ ਸਰਦੀ ਬੰਦ ਦੀ ਸੇਵਾ ਸੀਗਾ ਕਰਕੇ ਆਏ ਆ। ਫਿਰ ਕਲਾਨੌਰ ਦੇ ਲਾਗੇ ਪਿੰਡ ਆ ਜੀ ਕਾਦੀਆਂ, ਜਿਹਦਾ ਜਿਹੜੇ ਪਿੰਡ ਦਾ ਕਿ ਚਾਰੇ ਪਾਸੋਂ ਜਿਹੜਾ ਸੰਪਰਕ ਟੁੱਟ ਚੁੱਕਾ ਵਾ ਤੇ ਪਾਣੀ ਦੇ ਨਾਲ ਉਹ ਜਿਹੜਾ ਪਿੰਡ ਘਿਰ ਚੁੱਕਾ ਵਾ ਪੂਰਾ, ਤੇ ਕਿਸ਼ਤੀਆਂ ਰਾਹੀਂ ਜਿਹੜਾ ਉੱਥੇ ਜਿਹੜਾ ਸਮਾਨ ਉਹਨਾਂ ਤੱਕ ਜਿਹੜਾ ਪਹੁੰਚਦਾ ਕੀਤਾ ਜਾ ਰਿਹਾ ਵਾ। ਹੁਣ ਅਸੀਂ ਇਹ ਡੇਰੇ ਬਾਬੇ ਨਾਨਕ ਬਟਾਲਾ ਰੋਡ ਤੇ, ਡੇਰੇ ਬਾਬੇ ਨਾਨਕ ਤੋਂ ਬਟਾਲਾ ਰੋਡ ਤੇ ਪਿੰਡ ਆ ਬਲੌਰਪੁਰ, ਬਲੌਰਪੁਰ ਪਿੰਡ ਆ ਜੀ। ਤੇ ਵੇਖੋ ਤੁਸੀਂ ਪਾਣੀ ਵੇਖ ਸਕਦੇ ਜੇ, ਤੇ ਆਪਣੀ ਜਿਹੜੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਦੀ ਟੀਮ ਆ ਜਿਹੜੀ ਉਹ ਜਾ ਰਹੀ ਆ। ਤੇ ਇਸ ਪਿੰਡ ਨੂੰ ਲੋੜ ਆ ਜੀ ਮਤਲਬ ਜਿਹੜਾ ਰਾਸ਼ਨ ਆ ਜਾਂ ਬੱਚਿਆਂ ਵਾਸਤੇ, ਛੋਟੇ ਬੱਚਿਆਂ ਵਾਸਤੇ ਦੁੱਧ ਦੀ ਲੋੜ ਆ ਤੇ ਰਾਸ਼ਨ ਦੀ, ਪਾਣੀ ਦੀ, ਪਾਣੀ ਬਿਲਕੁਲ ਖਰਾਬ ਹੋ ਚੁੱਕਿਆ। ਤੇ ਜਾਂ ਉਹਨਾਂ ਦੀ ਮੰਗ ਹੈ ਕਿ ਪਸ਼ੂਆਂ ਵਾਸਤੇ ਤੂੜੀ ਹੋ ਜੇ, ਪੱਠੇ ਹੋ ਜੇ, ਚੌਕਰ ਹੋ ਜੇ। ਸੋ ਜਿੰਨੇ ਵੀ ਬਟਾਲਾ ਦੇ ਲਾਗੇ ਲਾਗੇ ਪਿੰਡ ਸੇਫ ਨੇ, ਜਿਨ੍ਹਾਂ ਦੇ ਵਿੱਚ ਇਹ ਕੁਦਰਤੀ ਆਫਤ ਨਹੀਂ ਆਈ, ਸੋ ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਹਨਾਂ ਪਿੰਡਾਂ ਦੀ ਜਿਹੜੀ ਸਾਰ ਲਈ ਜਾਵੇ। ਸੋ ਜਿਹੜੇ ਨੌਜਵਾਨ ਵੀਰ ਨੇ ਖਾਸ ਕਰਕੇ ਉਹਨਾਂ ਨੂੰ ਬੇਨਤੀ ਆ ਕਿ ਆਪਾਂ ਆਪਣੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਜਿੰਨੀ ਵੀ ਤੁਸੀਂ ਸੇਵਾ ਇਕੱਠੀ ਕਰ ਸਕਦੇ ਜੇ, ਜੇ ਤੂੜੀ, ਪੱਠੇ ਜਾਂ ਰਾਸ਼ਨ ਦੀ ਸੇਵਾ ਕਰ ਸਕਦੇ ਜੇ, ਤੇ ਜ਼ਰੂਰ ਇਹਨਾਂ ਪਰਿਵਾਰਾਂ ਤੱਕ, ਇਹਨਾਂ ਪਿੰਡਾਂ ਤੱਕ ਪਹੁੰਚ ਪਹੁੰਚਦੀ ਕਰੋ ਜੀ। ਕੀ ਫਤਿਹ। ਸੋ ਸਾਡੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਹਸਨਪੁਰ ਕਲਾਂ ਦੀ ਟੀਮ ਜਿਹੜੀ ਆ ਉਹ ਡੇਰਾ ਬਾਬਾ ਨਾਨਕ, ਜਿੱਥੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਤੱਕ ਪਹੁੰਚ ਕੀਤੀ ਹੈ ਇਹਨਾਂ ਨੇ। ਸੋ ਜਿੰਨੇ ਵੀ ਬਟਾਲੇ ਦੇ ਜਿਹੜੇ ਸੇਫ ਇਲਾਕੇ ਨੇ, ਬਟਾਲੇ ਦੇ ਲਾਗੇ ਲਾਗੇ ਨੇ ਪਿੰਡ ਨੇ ਜਿਹੜੇ, ਸੋ ਉਹਨਾਂ ਨੂੰ ਬੇਨਤੀ ਆ ਜੀ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਸਾਰ ਲਈ ਜਾਵੇ। ਇਹਨਾਂ ਨੂੰ ਜਿਹੜੀ ਕਾਫੀ ਪ੍ਰੋਬਲਮ ਆ ਰਹੀ ਆ, ਜਿਵੇਂ ਪੀਣ ਵਾਲਾ ਪਾਣੀ ਹੋ ਗਿਆ, ਰਾਸ਼ਨ ਦੀ, ਜਾਂ ਜਿਹੜਾ ਮਾਲ ਡੰਗਰ ਆ ਉਹਨਾਂ ਵਾਸਤੇ ਜੋ ਪੱਠਿਆਂ ਦੀ, ਤੂੜੀ ਦੀ ਕਾਫੀ ਪ੍ਰੋਬਲਮ ਆ ਰਹੀ ਹੈ ਜੀ। ਤੇ ਜਿੰਨੇ ਵੀ ਜਿਹੜੇ ਸੇਫ ਪਿੰਡ ਨੇ ਬਟਾਲੇ ਦੇ ਲਾਗੇ ਲਾਗੇ ਦੇ, ਜਿਨ੍ਹਾਂ ਦੇ ਵਿੱਚ ਇਹ ਜਿਹੜਾ ਪਾਣੀ ਨਹੀਂ ਆਇਆ, ਸੋ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਖਾਸ ਕਰਕੇ ਨੌਜਵਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪੋ ਆਪਣੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਤੇ ਜਿੰਨੀ ਵੀ ਹੋ ਸਕਦੀ ਹੈ ਇਹਨਾਂ ਪਿੰਡਾਂ ਦੀ ਵੱਧ ਤੋਂ ਵੱਧ ਸਪੋਰਟ ਕਰੀਏ, ਸਹਿਯੋਗ ਕਰੀਏ। ਤੇ ਬਾਕੀ ਪਿੰਡ ਵਾਸੀਆਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਰਿਸ਼ਪਾਲ ਸਿੰਘ।
ਠੀਕ ਹੈ ਜੀ। ਤੇ ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਇੱਥੇ ਪ੍ਰੋਬਲਮ ਆ ਰਹੀ ਹੈ?
ਤੇ ਅਹ, ਮੇਰਾ ਨਾਮ ਰਿਸ਼ਪਾਲ ਸਿੰਘ, ਪਿੰਡ ਕਾਲਾਂ ਵਾਲੀ ਆ। ਮੈਂ- ਮੈਂ ਤੁਹਾਡੀ ਟੀਮ ਦਾ ਬਹੁਤ ਧੰਨਵਾਦ ਕਰਦਾ ਹਾਂ। ਸਾਨੂੰ ਇੱਥੇ ਪ੍ਰੋਬਲਮ ਇਹ ਵਾ ਵੀ ਕਈਆਂ ਦੇ ਬਾਲਿਆਂ ਵਾਲਿਆਂ ਦੇ ਘਰ ਵਾ, ਉਹਨਾਂ ਦੀ ਛੱਤਾਂ ਉੱਤੇ ਵੀ ਨਹੀਂ ਬਹਿ ਸਕਦੇ। ਉਹਨਾਂ ਨੂੰ ਇੱਕ ਤੇ ਤੰਬੂ ਮਤਲਬ ਦਿੱਤੇ ਜਾਣ, ਚਾਹੇ ਤਰਪਾਲ ਦਿੱਤੀ ਜਾਵੇ।
ਠੀਕ ਹੈ ਜੀ।
ਤੇ ਜਿਹੜਾ ਲੰਗਰ ਆ, ਲੰਗਰ ਦੇ ਵਿੱਚ ਦਾਲ ਫੁਲਕਾ ਚਲੋ ਦੇਈ ਜਾਣ, ਕਿਉਂ ਕਈਆਂ ਦੇ ਕੋਲ ਸਿਲੰਡਰ ਹੈ ਨਹੀਂ ਆ, ਕਈਆਂ ਕੋਲ ਰਾਸ਼ਨ ਹੈ ਨਹੀਂ ਆ। ਜਿਹੜੇ ਵਿਚਾਰੇ ਦੋ ਚਾਰ ਸੌ ਰੁਪਏ ਦਿਹਾੜੀ ਲਾਉਂਦੇ, ਉਹ ਕਿੱਥੋਂ ਮਤਲਬ ਕਰਨਗੇ ਪੂਰੇ? ਡੰਗਰਾਂ ਵਾਸਤੇ ਪੱਠੇ ਹੈ ਨਹੀਂ ਆ, ਰਹਿਣ ਵਾਸਤੇ ਕਈਆਂ ਦੇ ਕੋਲ ਮਤਲਬ ਕੋਈ ਚੀਜ਼ ਨਹੀਂ ਗੀ ਹੈਗੀ। ਇਸ ਤਰ੍ਹਾਂ ਇੱਕ ਦੂਜੇ ਦੇ ਘਰਾਂ ਵਿੱਚ ਰਹਿ ਕੇ ਤੇ ਗੁਜ਼ਾਰਾ ਕਰ ਰਿਹਾ।
ਮੈਡੀਕਲ ਸਟੋਰ ਦੀ
ਤੇ ਬਾਕੀ ਦਵਾਈਆਂ ਦੀ ਵੀ ਜ਼ਰੂਰਤ ਆ
ਦਵਾਈਆਂ ਦੀ
ਦਵਾਈਆਂ ਦੀ ਵੀ ਜ਼ਰੂਰਤ ਆ।
ਤੇ ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੈ। ਦੁੱਧ, ਨਿੱਕੇ ਨਿੱਕੇ ਬੱਚੇ ਆ ਜਿਹੜੇ ਮਤਲਬ ਜ਼ੀਰੋ ਲੈਵਲ ਦੇ, ਤੇ ਦੁੱਧ ਤੋਂ ਬਹੁਤ ਜ਼ਿਆਦਾ ਮਤਲਬ ਪਰੇਸ਼ਾਨ ਆ।
ਦੁੱਧ।
ਤੇ ਹੋਰ ਮਤਲਬ ਜਿੰਨੀ ਵੱਧ ਤੋਂ ਵੱਧ ਮੇਰੇ ਵੀਰਾਂ ਨੂੰ ਹੈਲਪ ਕੀਤੀ ਜਾਵੇ। ਸਾਡਾ ਪਿੰਡ ਕਾਲਾਂ ਵਾਲੀ, ਕਾਲਾਂ ਵਾਲੀ ਤੋਂ ਪਿੱਛੇ ਪਿੰਡ ਮਾਨਵਾ, ਮਾਨ ਵੀ ਸਾਡੇ ਤੋਂ ਜ਼ਿਆਦਾ ਪਾਣੀ ਸਮਰਾਵਾਂ ਦੇ ਵਿੱਚ, ਕਲੀਰਪੁਰ, ਚੌੜਾ, ਪਿੱਛੇ ਨੂੰ ਬਹੁਤ ਪਿੰਡ ਆ ਵੀ ਜਿੰਨਾ ਪਿੰਡਾਂ ਦਾ ਅਸੀਂ ਮਤਲਬ ਜ਼ਿਕਰ ਨਹੀਂ ਕਰ ਸਕਦੇ, ਬਹੁਤ ਜ਼ਿਆਦਾ। ਸਾਡਾ ਪਿੰਡ ਜਿਹੜਾ ਹਾਲੇ ਥੋੜਾ ਜਿਹਾ ਇੱਧਰ ਨੂੰ ਆ, ਇਹ ਤੋਂ ਵੱਧ ਪਾਣੀ ਉੱਥੇ ਪਿੱਛੇ ਆ। ਤੇ ਮੇਰਾ ਵੀਰ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਇਹਨਾਂ ਚੀਜ਼ਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।